ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਅੱਜ ਹੈਗਾ ਜੀ ਮੱਸਿਆ ਦਾ ਦਿਨ ਤੇ ਆਪਾਂ ਚੱਲੇ ਆਂ ਗੁਰਦੁਆਰਾ ਲਵੇਰੀਸਰ ਸਾਹਿਬ। ਉਹ ਸਾਡੇ ਨੇੜੇ ਹੀ ਰਹਿ ਜਾਂਦਾ ਜੀ, 2-2.5 ਕਿਲੋਮੀਟਰ ਦੂਰੀ ਤੇ ਆ। ਤੇ ਇਸ ਗੁਰਦੁਆਰੇ ਵਿੱਚ ਗੁਰੂ ਸਾਹਿਬਾਨਾਂ ਨੇ ਔਸਰ ਝੋਟੀਆਂ ਦਾ ਦੁੱਧ ਚੋਇਆ ਸੀ। ਤੇ ਆਪਾਂ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆਂ ਵੀ ਕਿਹੜੇ ਗੁਰੂ ਸਾਹਿਬਾਨਾਂ ਨੇ ਵੀ ਦੁੱਧ ਚੋਇਆ ਸੀ ਤੇ ਇਸ ਗੁਰੂ ਘਰ ਦੇ ਦਰਸ਼ਨ ਕਰਾਉਣੇ ਆ। ਇੱਥੇ ਪਸ਼ੂਆਂ 'ਚ ਬਹੁਤ ਵਾਧਾ ਹੁੰਦਾ ਜੀ। ਅਸੀਂ ਹਰੇਕ ਮੱਸਿਆ ਤੇ ਇਸ ਗੁਰਦੁਆਰਾ ਸਾਹਿਬ ਵਿਖੇ ਜਾਂਦੇ ਆਂ। ਆ ਜਾਓ ਜੀ, ਚੱਲੀਏ ਗੁਰੂ ਘਰ।
ਗੁਰਦੁਆਰਾ ਲਵੇਰੀਸਰ ਸਾਹਿਬ ਵਿਖੇ ਨਤਮਸਤਕ ਹੋਣ ਆਏ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਪਾਤਸ਼ਾਹ ਜੀ ਦੀ ਰਹਿਮਤ ਸਦਕਾ ਆਪ।
ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਤੇ ਆਜੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ। ਇੱਥੇ ਨਾ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤਲਵੰਡੀ ਸਾਬੋ ਤੋਂ ਚੱਲ ਕੇ ਸਾਡੇ ਲਾਗੇ ਹੀ ਹੈ ਪਿੰਡ ਚੱਕ ਫਤਿਹ ਸਿੰਘ ਵਾਲਾ ਵਿਖੇ 7 ਦਿਨ ਰਹੇ ਸੀ ਨਾ, ਤੇ ਫਿਰ ਉਹ ਆਪਣੀਆਂ ਸੰਗਤਾਂ ਨਾਲ ਤੇ ਸਿੱਖਾਂ ਨਾਲ ਇਸ ਸਥਾਨ ਤੇ ਆਏ। ਉਹਨਾਂ ਨੇ ਸੰਗਤਾਂ ਨੂੰ ਦੱਸਿਆ ਵੀ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਇਸ ਸਥਾਨ ਤੇ ਸੁਸ਼ੋਭਿਤ ਰਹੇ ਨੇ ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੋਂ ਚੱਲ ਕੇ ਇਸ ਸਥਾਨ ਤੇ ਆਏ ਤੇ ਉਹਨਾਂ ਨੇ ਔਸਰ ਝੋਟੀਆਂ ਦਾ ਦੁੱਧ ਚੁਆ ਕੇ ਪੀਤਾ। ਤੇ ਇੱਥੇ ਹੀ ਰਾਜਾ ਬਿਨੇਪਾਲ ਨੇ 12 ਸਾਲ ਤਪੱਸਿਆ ਕੀਤੀ ਅਤੇ ਰਾਜ ਜੋਗੀਆਂ ਦੀ ਸੇਵਾ ਕਰਕੇ ਆਪਣਾ ਰਾਜ ਸਥਾਪਿਤ ਕੀਤਾ। ਤੇ ਉਹਨਾਂ ਨੇ ਫਿਰ ਬਾਅਦ 'ਚ ਨਾ ਬਠਿੰਡੇ ਵਾਲਾ ਕਿਲ੍ਹਾ ਬਣਾਇਆ। ਸਾਡੇ ਇੱਥੇ ਬਠਿੰਡੇ ਕਿਲ੍ਹਾ ਬਣਿਆ ਹੋਇਆ ਤੇ ਫਿਰ ਉਹ ਬਣਵਾਇਆ। ਤੇ ਫਿਰ ਸੰਗਤਾਂ ਨੇ ਗੁਰੂ ਸਾਹਿਬਾਨ ਨੂੰ ਦੱਸਿਆ ਕਿ ਇੱਥੇ ਨਾ ਵੀ ਇੱਕ ਗਊ ਨੇ ਸੱਤ ਬਘਿਆੜਾਂ ਤੋਂ ਆਪਣੇ ਬੱਚੇ ਦੀ ਰੱਖਿਆ ਕੀਤੀ ਆ। ਤਾਂ ਗੁਰੂ ਜੀ ਕਹਿਣ ਲੱਗੇ ਵੀ ਇਹ ਜਗ੍ਹਾ ਤਾਂ ਬਹੁਤ ਕਰਨੀ ਵਾਲੀ ਆ। ਤੇ ਉਹਨਾਂ ਨੇ ਉਸੇ ਲਵੇਰੀ ਗਊ ਦੇ ਨਾਂ ਤੋਂ ਇਸ ਸਥਾਨ ਦਾ ਨਾਂ ਲਵੇਰੀਸਰ ਰੱਖਿਆ ਅਤੇ ਕਿਹਾ ਵੀ ਜੋ ਵੀ ਪ੍ਰਾਣੀ ਸ਼ਰਧਾ ਨਾਲ ਇਸ ਸਥਾਨ ਤੇ ਆਵੇਗਾ ਤੇ ਉਸ ਨੂੰ ਉਸਦੀ ਹਰੇਕ ਇੱਛਾ ਪੂਰੀ ਹੋਊਗੀ ਤੇ ਦੁੱਧ ਬਾਅਦ ਦੀ ਕੋਈ ਕਮੀ ਨਹੀਂ ਰਹੂਗੀ। ਵਾਕਈ ਜੀ ਇੱਥੇ ਹਰੇਕ ਆਉਂਦਾ ਗਾ, ਦੁੱਧ ਬਾਅਦ ਵਾਧੂ ਚੜ੍ਹਦਾ ਗਾ ਤੇ ਹਰੇਕ ਵੀ ਕੋਈ ਜਿਹੜੀ ਵੀ ਕੋਈ ਸੁੱਖਣਾ ਸੁੱਖਦਾ ਗਾ, ਹਰੇਕ ਦੀ ਪੂਰੀ ਹੁੰਦੀ ਆ। ਦੇਖੋ ਜੀ, ਆਪਾਂ ਇੱਧਰ ਦਰਬਾਰ ਸਾਹਿਬ 'ਚ ਟੇਕ ਰਹੇ ਹਾਂ ਮੱਥਾ। ਆਪਾਂ ਉੱਧਰੋਂ ਪਿਛਲੇ ਗੇਟ ਆਏ ਸੀ, ਉੱਧਰ ਪਾਰਕਿੰਗ ਬਣੀ ਹੋਈ ਆ। ਮੇਨ ਗੇਟ ਤਾਂ ਜੀ ਦੂਸਰੀ ਸਾਈਡ ਰਹਿ ਗਿਆ, ਉੱਧਰ ਬਹੁਤ ਇਕੱਠ ਹੁੰਦਾ ਗਾ, ਬਾਜ਼ਾਰ ਲੱਗੇ ਹੁੰਦੇ ਨੇ। ਦੇਖੋ ਜੀ, ਇੱਥੇ ਆਪਾਂ ਮੱਥਾ ਟੇਕ ਰਹੇ ਸੀ।
ਤੇ ਇਸ ਜਗ੍ਹਾ 'ਤੇ ਇੱਥੇ ਨਾ ਕਿੱਲੀਆਂ ਚੜ੍ਹਦੀਆਂ ਨੇ, ਜੇ ਕੋਈ ਗਾਂ ਜਾਂ ਕੋਈ ਮੱਝ ਵੀ ਨਹੀਂ ਰਹਿੰਦੀ, ਵੀ ਰਿਪੀਟਰ ਹੋ ਜਾਂਦੀ ਆ, ਅਤੇ ਅਗਲਾ ਇੱਥੋਂ ਕਿੱਲੀਆਂ ਲੈ ਜਾਂਦਾ ਅਤੇ ਜਦੋਂ ਗੱਭਣ ਹੋ ਜਾਂਦੀ ਆ ਜਾਂ ਉਦੋਂ ਚੜ੍ਹਾ ਜਾਂਦੇ ਆ, ਜਾਂ ਜਦੋਂ ਸੂੰਦੀ ਆ ਵੀ ਉਦੋਂ ਚੜ੍ਹਾ ਕੇ ਜਾਂਦੇ ਨੇ ਦੁੱਧ ਨਾਲ ਕਿੱਲੀਆਂ। ਅਸੀਂ ਵੀ ਆਪਣੀ ਆ ਮੱਝ ਜਿਹੜੀ ਹੁਣ ਸੂਈ ਆ, ਉਹਦਾ ਦੁੱਧ ਚੜ੍ਹਾਉਣ ਗਏ ਸੀ ਅਤੇ ਨਾਲੇ ਵੀ ਕਣਕ ਕੱਢੀ ਹੋਈ ਸੀਗੀ ਆਪਣੇ, ਅਤੇ ਉਹ ਫੜਾ ਕੇ ਗਏ ਅੱਜ। ਚਲੋ ਜੀ।
ਇਸ ਸਤਿਗੁਰਾਂ ਦਾ ਨਾਮ ਲਾਉਂਦੇ ਇੱਥੇ ਆ ਕੇ ਬੈਠ ਕੇ ਧਰਤੀ ਨੂੰ ਭਾਗ ਲੱਗ ਗਈ, ਫਿਰ ਬੰਦਿਆਂ ਨੂੰ ਆਉਣਾ ਪਿਆ।
ਕਣਕ ਤਾਂ ਭੁੱਲ ਗਈ ਮੈਂ।
ਸਤਨਾਮ।
ਦਾਣੇ ਤੋਂ ਦਾਣੇ ਤਾਂ
ਜਿੱਥੇ ਜਾ ਬਹਿੰਦੇ ਨਾ ਸਤਿਗੁਰੂ ਜੀ, ਉਹ ਧਰਤੀ ਭਾਗੇ ਭਾਗਾਂ ਵਾਲੀ ਆ, ਆਕਾਸ਼ ਤੇ ਧਰਤੀ ਸਫਲ ਹੋ ਜਾਂਦੇ ਆ, ਉੱਥੇ ਪ੍ਰਦੂਸ਼ਣ ਸਾਫ਼ ਹੋ ਜਾਂਦਾ। ਕਿਉਂ? ਕਿ ਜਿੱਥੇ ਸਤਿਗੁਰੂ ਜੀ ਜਾ ਕੇ ਬੈਠ ਜਾਂਦੇ ਨੇ। ਧੰਨ ਗੁਰੂ, ਧੰਨ ਗੁਰੂ।
ਵਾਹਿਗੁਰੂ, ਧੰਨ ਗੁਰੂ ਨਾਨਕ।
ਇਸ ਤਰ੍ਹਾਂ ਜੇ ਅਸੀਂ ਰਸਨਾ ਤੇ ਜਪਣਾ ਤੇ ਸਾਡੇ ਜਪਦੇ ਜਪਦੇ ਹਿਰਦੇ ਦੇ ਵਿੱਚੋਂ ਅੰਮ੍ਰਿਤ ਪ੍ਰਕਾਸ਼ ਹੋਣਾ, ਅੰਦਰੋਂ ਬਾਹਰੋਂ ਜੁੜਨਾ ਤੇ ਅੰਦਰੋਂ ਬਾਹਰੋਂ ਜਪਣਾ, ਨਾਲੇ ਜਪਣਾ ਤੇ ਨਾਲੇ ਅੰਦਰ ਸੁਣਨਾ ਵੀ ਅੱਜ ਸੁਣਾਵਾਂਗੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਹੈ ਵੈਸੇ ਕਹਿੰਦਾ ਇੱਥੇ
ਵਾਹਿਗੁਰੂ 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 ਵਾਹਿਗੁਰੂ।
ਹੁਣ ਆਪਾਂ ਦਰਬਾਰ ਸਾਹਿਬ 'ਚੋਂ ਮੱਥਾ ਟੇਕ ਕੇ ਆ ਗਏ ਹਾਂ ਜੀ ਬਾਹਰ। ਇੱਧਰ ਆਪਾਂ ਵੀ ਜਿਹੜਾ ਵੀ ਦੇਗ ਦਾ ਸਮਾਨ ਲੈ ਕੇ ਗਏ ਸੀ, ਉਹ ਫੜਾਤਾ। ਇੱਧਰ ਪਿਆ ਰਹੇ ਸੀ ਜੀ ਮਿੱਠਾ ਪਾਣੀ, ਛਬੀਲ ਲੱਗੀ ਹੋਈ ਸੀ, ਕਿਉਂਕਿ ਗੁਰੂ ਅਰਜਨ ਦੇਵ ਜੀ ਦੇ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਆ। ਅਤੇ ਇੱਧਰ ਇਹ ਲੰਗਰ ਹਾਲ ਰਹਿ ਗਿਆ ਜੀ, ਬਹੁਤ ਵੱਡਾ ਲੰਗਰ ਹਾਲ ਬਣਿਆ ਵਾ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਦੇਖੋ ਜੀ, ਬਹੁਤ ਜ਼ਿਆਦਾ ਇਕੱਠ ਹੁੰਦਾ ਇੱਥੇ ਹਰੇਕ ਮੱਸਿਆ 'ਤੇ, ਦੂਰੋਂ ਦੂਰੋਂ ਲੋਕ ਆਉਂਦੇ ਨੇ ਵਾਧੂ। ਇੱਥੇ ਪੀ ਰਹੇ ਸੀ ਜੀ ਮਿੱਠਾ ਪਾਣੀ। ਆਜੋ ਜੀ, ਆਪਾਂ ਤੁਹਾਨੂੰ ਦਿਖਾਈਏ ਲੰਗਰ ਹਾਲ। ਵੈਸੇ ਅਸੀਂ ਗਏ ਤਾਂ ਹੈ ਨਹੀਂ, ਸਾਨੂੰ ਕਾਹਲੀ ਬਹੁਤ ਸੀਗੀ, ਇਹਨਾਂ ਨੇ ਵਾਹਣ ਵਾਹੁਣਾ ਸੀ ਆ ਕੇ। ਦੇਖੋ ਜੀ, ਇੱਧਰ ਨੀਚੇ ਜਾ ਕੇ ਇਹ ਲੰਗਰ ਹਾਲ ਬਣਿਆ ਵਾ, ਬਹੁਤ ਜ਼ਿਆਦਾ ਵੱਡਾ ਬਣਿਆ ਵਾ, ਕਿਉਂਕਿ ਜੀ ਇਕੱਠ ਬਹੁਤ ਹੋ ਜਾਂਦਾ ਇੱਥੇ।
ਚਾਹ ਪੀ ਕੇ ਆ ਗਏ? ਚਾਹ
ਦੇਖੋ ਜੀ,
ਬਸ, ਚਲ ਬਸ ਫਿਰ।
ਇਹ ਸਾਰੀਆਂ ਸੰਗਤਾਂ ਜਾ ਰਹੀਆਂ ਜੀ ਲੰਗਰ ਛਕਣ।
ਫਿਰ ਇੱਧਰ ਕਿੱਧਰ ਦੀ? ਮੈਂ ਥੱਲੇ ਦੀ ਚੱਪਲਾਂ ਤਾਂ ਇੱਧਰ ਉੱਪਰ।
ਆਪਾਂ ਤਾਂ ਅੱਗੇ ਵੀ ਵੈਸੇ ਵੀ ਚਾਹ ਪੀ ਆਉਂਦੇ ਹੁੰਦੇ ਹਾਂ ਇਕੱਲੀ, ਤੇ ਅੱਜ ਇਹ ਕਹਿੰਦੇ ਨਹੀਂ ਮੈਨੂੰ ਕਾਹਲੀ ਹੈ ਵੀ ਚੱਲ ਵਾਹਣ ਵਾਹੁਣਾ ਗਾ।
ਵਾਹਿਗੁਰੂ।
ਫਿਰ ਅਸੀਂ ਆਈਂ ਮੱਥਾ ਟੇਕ ਕੇ ਮਿੱਠਾ ਪਾਣੀ ਪੀ ਕੇ ਆ ਗਏ ਜੀ। ਹੁਣ ਆਪਾਂ ਚੱਲੇ ਹਾਂ ਜੀ ਵਾਪਸ। ਚਲੋ ਦੂਰੋਂ ਨੇੜੇ ਜਿਹੜੇ ਵੀ ਭੈਣ ਭਰਾ ਹੈਗੇ ਨੇ ਹੈ ਨਾ, ਤੇ ਜ਼ਰੂਰ ਆਇਆ ਕਰੋ ਜੀ, ਕਿਉਂਕਿ ਸ਼ਰਧਾ ਨਾਲ ਹੀ ਹੈ। ਸਾਡੇ ਵੀ ਤੁਸੀਂ ਦੇਖ ਹੀ ਸਕਦੇ ਹੋ ਪਸ਼ੂ ਵਧੀਆ ਨੇ, ਪਸ਼ੂਆਂ 'ਚ ਵਾਧਾ ਹੁੰਦਾ, ਦੁੱਧ ਬਾਧ ਦੀ ਕੋਈ ਤੋੜ ਨਹੀਂ ਰਹਿੰਦੀ ਕਿਸੇ ਦੇ। ਚਲੋ ਜੀ, ਆਪਾਂ ਚੱਲੇ ਹਾਂ ਹੁਣ ਵਾਪਸ ਘਰ ਨੂੰ। ਦੇਖੋ ਜੀ ਗੁਰਦੁਆਰਾ ਸਾਹਿਬ। ਇੱਧਰ ਤਾਂ ਹਜੇ ਜੀ ਆਪਾਂ ਬੈਕ ਸਾਈਡ ਆਈ ਸੀ, ਤਾਂ ਕਰਕੇ ਨਹੀਂ ਕੋਈ ਇਕੱਠ ਦਿੰਦਾ। ਇੱਧਰ ਮਿਲ ਗਈ ਸੀ ਜੀ ਮੇਰੀ ਸਹੇਲੀ। ਦੇਖੋ ਜੀ, ਉਹ ਇੱਥੇ ਸਾਨੂੰ ਬੁਲਾ ਰਹੇ ਸੀ।
ਵਾਹ।
ਮੇਰੇ ਦਿਲ ਦੇ ਕਰੀਬ, ਇਹ ਮੇਰੀ ਬੈਸਟ ਬੈਸਟ ਫਰੈਂਡ ਹੈ ਜੀ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਹੀ।
ਹੁਣ ਤਾਂ ਪੱਕਾ ਹੀ ਲਾਉਂ, ਭੁੱਲ ਗਈ ਸੀ ਨਾ।
ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਜਿਹੀ ਵੀਡੀਓ ਨਾਲ, ਤੇ ਆਪਣੇ ਚੈਨਲ ਨਾਲ ਬਣੇ ਰਹੋ, ਕਿਉਂਕਿ ਤੁਹਾਨੂੰ ਸੋਹਣੇ ਸੋਹਣੇ ਬਲੌਗ ਦਿਖਾਉਂਦੇ ਰਵਾਂਗੇ।
ਹਾਂ ਹਨਾ। ਆਜੋ ਹੁਣ, ਆਜੋ ਸਾਡੇ ਪਿੰਡ।
ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।
ਲੈ ਤੂੰ ਚੱਲ। ਨਹੀਂ ਮੈਂ ਆਉਂਗੀ।
ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ।
ਦੱਸਿਆ ਨੀ ਕਰਮਨ ਨੂੰ।
ਬਾਏ ਜੀ।